ਲੈ ਵੀ ਅਸਤਬਾਜੀ ਨੂੰ ਲੱਗ ਗਈ ਆ ਉੱਡ ਜੇ। ਉਹ ਆ ਗਈ। ਹਾਂ, ਖੜਕਾ ਦੇ, ਖੜਕਾ ਦੇ। ਪੰਜੇ ਚਾਰੇ ਇਕੱਠੇ ਉੱਡ ਕੇ ਬਹਿਣਗੇ ਤਾਂ ਸੌਖਾ। ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ।
ਵਿੱਚ।
ਦੇ ਵਡਾਉਣਾ ਹੈ ਟੋਪੀ ਮੈਨ, ਟੋਪੀ ਪਾ ਫਿਰ ਪਿੰਜਰੇ 'ਚ ਬੱਚੇ। ਚੱਕ ਲਾ ਵੱਡਾ ਪਿੰਜਰਾ ਵਾਲਾ। ਲੈ ਲਾ ਟੋਪੀ, ਟੋਪੀ ਬੰਨ੍ਹ ਲਾ, ਮਾਸਕ, ਹੋ ਜਾ ਤਕੜਾ। ਅੱਜ ਸਵੇਰੇ ਬਿਠਾ ਨਹੀਂ ਹੋਏ ਬੱਚੇ, ਛੋਟੇ ਬੱਚੇ ਸਵੇਰੇ ਬਿਠਾ ਨਹੀਂ ਹੋਏ ਅੱਜ। ਆਹ ਟਾਈਮ ਮੈਂ ਕਿਹਾ ਸ਼ਾਮ ਨੂੰ ਧੁੱਪ ਜਿਹੀ ਲਵਾ ਦਈਏ ਮਾੜੀ ਜਿਹੀ। ਜੇ ਕਿਸੇ ਨੇ ਉਡਾਰੀ ਉਡੂਰੀ ਵੀ ਭਰਨੀ ਹੋਊ, ਉਹ ਵੀ ਭਰ ਲੂਗਾ। ਕੱਢ ਦਈਏ ਕੇਰਾਂ। ਸਵੇਰੇ ਥੋੜ੍ਹਾ ਕੰਮ ਪੈ ਗਿਆ ਅੱਜ। ਲਾਲ ਹਰੀ ਬਗਲ ਆਹ, ਚਿੱਟਾ ਸਫੇਦ ਹੀ ਆ। ਇਹਦੇ ਕਾਂਤ, ਇਹਦੇ ਕੀ ਆ? ਹਰੀ ਝਾਲਰ, ਗੁਲਾਬੀ ਕਾਂਤ ਇਹਦੇ ਆ। ਇਹ ਗੁਲਾਬੀ ਫੱਟੀ ਵਾਲਾ। ਚੱਲ ਵੀ ਹੋਰ ਰੰਗ ਵਾਲੀ ਕੱਢਾਂਗੇ ਪਹਿਲਾਂ ਆਪਾਂ। ਇਹ ਹੈਗਾ ਵਾ ਝਾਲਰ ਤੇ ਨਹੀਂ, ਡੰਡਾ ਤੇ ਕਾਂਤ, ਡੰਡਾ, ਕਾਂਤ, ਝਾਲਰ, ਤਿੰਨ ਰੰਗ ਲੱਗਿਆ ਇਹਦੇ। ਆ ਗਿਆ ਕਾਲੀ ਝਾਲਰ, ਹਰਾ ਟੂਸਾ। ਇਹ ਛੇ ਪਹਿਲਾਂ ਉੱਡਣਗੇ, ਆਹ ਚਾਰ ਬਾਅਦ ਚ ਉੱਡਣ ਲੱਗਣਗੇ। ਹੈ ਬਚੇ ਆ ਹਲੇ, ਛੋਟੇ ਆ। ਇੱਕ ਆ ਵੀ ਹੱਚ ਕਾਲੀ ਝਾਲਰ ਆ ਵਾ, ਲਾਲ ਬਗਲ ਕਾਲੀ ਝਾਲਰ। ਇਹ ਗੇੜੇ ਪਾਉਣ ਲੱਗ ਗਿਆ ਸੀਗਾ। ਓਹੋ, ਕਿੱਧਰ ਬਹਿ ਗਿਆ ਤੂੰ? ਅੱਗੇ ਤਾਂ ਸਿੱਧਾ ਛਤਰੀ ਤੇ ਜਾਂਦਾ ਤੂੰ। ਕੋਈ ਨਹੀਂ, ਇਹਨੂੰ ਵੀ ਛਤਰੀ ਤੇ ਭੇਜ ਦਿੰਨੇ ਆ। ਇਹ ਬੱਚਿਆਂ ਲਈ ਵੀ ਛਤਰੀ ਉਦੋਂ ਲੈ ਕੇ ਆਈ ਆ ਇੱਕ ਹੋਰ। ਆਹ ਛੋਟੀ ਛਤਰੀ ਪਾ ਲੈਂਦੇ ਆ, ਇੱਕ ਥੋੜ੍ਹੀ ਜਿਹੀ ਉੱਚੀ, ਇੱਕ ਥੋੜ੍ਹੀ ਜਿਹੀ ਨੀਵੀਂ, ਜਿੱਥੋਂ ਬੱਚੇ ਫੜ ਕੇ ਉਡਾਰੀ ਮਰਵਾ ਦਿਆ ਕਰਾਂਗੇ। ਇਹਨੂੰ ਇੱਥੇ ਪਾ ਦਿੰਦੇ ਆ। ਚੱਕ, ਆਹ ਛੋਟੀ ਛਤਰੀ ਹੋ ਗਈ, ਇਹ ਤੇ ਬਿਠਾ ਦਿੰਦੇ ਆ ਛੋਟੇ ਬੱਚੇ। ਚਲੋ ਬਈ, ਇਹ ਦੋਵੇਂ ਰੱਤੇ ਆਪਸ ਚ ਭਾਈ ਨੇ। ਚੱਲ ਚੱਲ ਚੱਲ, ਐ ਵੀ ਸਾਰੇ ਬਿਠਾ ਦੇ। ਉਹ ਵੀ ਆ ਗਿਆ ਉੱਡ ਕੇ ਛਤਰੀ ਤੇ। ਸਾਰੇ ਬੱਚੇ ਛਤਰੀ ਤੇ ਬਿਠਾ ਤੇ ਕਹਿੰਦੇ। ਅੱਜ ਆਪਾਂ ਉਹ ਕਬੂਤਰੀ ਨਹੀਂ ਉਡਾਉਂਦੇ, ਅੱਜ ਉਹਨੂੰ ਹਨਾ ਭੁਲੇਖੇ ਨਾਲ ਦਾਣੇ ਪੈ ਗਏ। ਹੁਣ ਉਹ ਰੱਜੀ ਹੋਈ ਆ, ਇਹ ਨਹੀਂ ਪਤਾ ਘਰੇ ਨਾ ਆਵੇ ਨਾ, ਤਾਂ ਕਰਕੇ ਉਹਦਾ ਆਪਾਂ ਕਰਤਾ ਕੈਂਸਲ। ਤੇ ਵੱਡੇ ਬੱਚੇ ਮੈਂ ਆ ਗਿਆ ਸੀ 3 ਕੁ ਵਜੇ ਘਰੇ ਆ ਗਿਆ ਸੀਗਾ। ਜਿਹੜੇ ਆਪਣੇ 7-8 ਬੱਚੇ ਵੱਡੇ ਉੱਡਦੇ ਹੁੰਦੇ ਸੀ, ਉਹ ਅੱਜ ਆਪਾਂ ਕੱਢ ਸਕਦੇ ਸੀਗੇ, ਉਹ ਵੈਸੇ ਹੀ ਨਹੀਂ ਕੱਢੇ ਗਏ। ਤੇ ਉਹਨਾਂ ਨੂੰ ਕੱਲ੍ਹ ਨੂੰ ਸਵੇਰੇ ਉਡਾਵਾਂਗੇ। ਮੈਂ ਕਿਹਾ ਚੱਲ ਅੱਜ ਰੈਸਟ ਆ, ਰੈਸਟ ਤੇ ਜਾਣਗੇ। ਕੱਢ ਵੀ ਸਕਦੇ ਸੀ, 3 ਤੋਂ 7 ਦੇ ਵਿੱਚ ਵਿੱਚ ਉਹਨਾਂ ਨੇ ਬਹਿ ਹੀ ਜਾਣਾ ਸੀ, ਬਥੇਰੇ ਘੰਟੇ ਬਣ ਜਾਂਦੇ ਆ। ਲਾਏ ਤਾਂ ਛਤਰੀ ਭੜਕਾਏ ਤੇ ਛੇਤੀ ਆ ਜਾਂਦੇ ਆ ਉਹ। ਪਰ ਮੈਂ ਸੋਚਿਆ ਚੱਲ ਛੱਡ ਯਾਰ, ਰੈਸਟ ਤੇ ਜਾਣ ਦੇ, ਕੱਲ੍ਹ ਬਾਅਦ ਦਾ ਉੱਡ ਗਈ ਏ, ਕੱਲ੍ਹ ਲੇਟ ਬੈਠੇ ਸੀ ਥੋੜ੍ਹਾ ਜਿਹਾ। ਤੇ ਫਿਰ ਮੈਂ ਕਿਹਾ ਚੱਲ ਇਹਨਾਂ ਨੂੰ ਧੁੱਪ ਲਵਾ ਲੈਂਦੇ ਆ ਕੱਲਿਆਂ ਨੂੰ। ਆਹ ਚਾਰ ਬੱਚੇ ਆ ਤੇ 2, 4, 6, ਪੰਜਵਾਂ, ਛੇਵਾਂ ਪਿੱਛੇ ਨੂੰ ਬੈਠਾ, ਉਹ ਦੇਖੋ। ਛੇ ਆ ਕੱਢ ਲਏ ਫਿਰ ਆਪਾਂ।
ਥੋੜੇ ਟਾਈਮ ਨੂੰ ਆਪਾਂ ਨਾ ਕਬੂਤਰੀਆਂ ਵੀ ਲਿਆਵਾਂਗੇ ਉੱਤੇ, ਦੋਨੇ ਲਾਲ ਚੀਨੀਆਂ ਜਾਂ ਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਆਪਾਂ ਗਜਾਉਣਾ, ਜਿਨ੍ਹਾਂ ਜਿਨ੍ਹਾਂ ਨੂੰ ਵੀ ਆਪਾਂ ਗਜਾਉਣਾ, ਉਹਨਾਂ ਨੂੰ ਧੁੱਪ ਲਵਾ ਲਾਂਗੇ। ਸਿਰਫ ਅੱਜ ਧੁੱਪ ਹੀ ਲਵਾ ਲਾਂਗੇ, ਮਤਲਬ ਜਾਲ ਛੱਡ ਲਾਂਗੇ ਇਹਦੇ ਵਿੱਚ, ਹੋਰ ਤਾਂ ਕੋਈ ਕੰਮ ਨਹੀਂ। ਉਦਾਂ ਕੋਠੇ ਤੇ ਲਿਆਵਾਂਗੇ ਇਹਨਾਂ ਨੂੰ ਤੇ ਬੱਚਿਆਂ ਨੇ ਇਹਨਾਂ ਨੂੰ ਉਡਾਰੀਆਂ ਉਡੂਰੀਆਂ ਮਰਵਾਵਾਂਗੇ ਇਹਨਾਂ ਦੀਆਂ। ਥੋੜਾ ਜਿਹਾ ਟਾਈਮ ਬੈਠਣ ਦੋ, ਮਾੜਾ ਜਿਹਾ ਸਰੀਰ ਜਿਹਾ ਖੁੱਲਣ ਦੋ, ਧੁੱਪ ਲੱਗਣ ਦੋ, ਫਿਰ ਇਹਨਾਂ ਨੂੰ ਹੱਥ ਨਾਲ ਫੜ ਕੇ ਉਹ ਦੂਰੋਂ ਛੱਡਾਂਗੇ, ਉਡਾਰੀਆਂ ਹੀ ਮਰਵਾਵਾਂਗੇ ਕੇਰਾਂ ਇਹਨਾਂ ਦੀਆਂ। ਲੈ ਵੀ ਮਾੜਾ ਜਿਹਾ ਛੇੜਨ ਲੱਗੇ ਆ, ਛੇੜ ਦੇ। ਆਏਂ ਨਹੀਂ, ਛਤਰੀ ਨਾਲ ਖੜਕਾ ਦੇ ਮਾੜਾ ਮਾੜਾ। ਹਾਂ, ਖੜਕਾ ਦੇ, ਖੜਕਾ ਦੇ। ਪੰਜੇ ਚਾਰੇ ਇਕੱਠੇ ਉੱਡ ਕੇ ਬਹਿਣਗੇ ਤਾਂ ਸੌਖਾ ਰਹੂਗਾ। ਬਸ ਬਸ ਬਸ, ਆਹ ਉਡਾ ਦੇ ਜਿਹੜਾ ਇੱਧਰ ਇੱਕ ਬੈਠਾ ਇੱਕ। ਲੈ ਵੀ ਚਾਰ ਉੱਡ ਗਏ। ਉੱਡੇ ਕਿੰਨੇ, ਗਿਣ ਲਾ।
ਚਾਰ।
ਇੱਕ ਹੋਰ ਉੱਡ ਗਿਆ। ਗਿਣ ਗਿਣ ਕਿੰਨੇ ਉੱਡੇ ਆ, ਉਰੇ ਪਰੇ ਨਾ ਚਲੇ ਜਾਣ।
ਚਾਰ, ਪੰਜ, ਛੇ, ਛੇ ਉੱਡ ਗਏ।
ਛੇ? ਨਹੀਂ ਨਹੀਂ, ਚਾਰ ਤਾਂ ਛੋਟੀ ਆ, ਪੰਜਵਾਂ ਬੈਠਾ।
ਆਹ ਦੇਖ ਤਾਂ, ਇੱਕ, ਦੋ,
ਦੋ, ਚਾਰ, ਪੰਜ ਉੱਡਦੇ ਆ।
ਇੱਕ ਉਹ ਦੇ।
ਇੱਕ ਬਹਿ ਗਿਆ ਆ ਕੇ।
ਉਹ ਦੇ ਇੱਕ, ਛੇ।
ਉਹ ਕੱਛ ਝਾਲਰ ਵਾਲਾ ਉੱਚਾ ਹੋ ਗਿਆ ਥੋੜਾ ਜਿਹਾ।
ਇੱਕ, ਦੋ, ਤਿੰਨ, ਚਾਰ, ਪੰਜ।
ਚਾਰ ਉੱਡਦੇ ਆ ਹੁਣ, ਉਹੀ ਪੰਜ ਵਧਾਈ ਜਾਂਦਾ।
ਉਹ ਨਹੀਂ, ਇੱਕ।
ਚਾਰ ਤਾਂ ਛੋਟੇ ਹੀ ਆ ਆਪਣੇ। ਤਿੰਨ ਆ ਗਏ।
ਇਹ ਵੀ ਬੈਠਣ ਵਾਲਾ ਸੀ।
ਇਹਨੇ ਤਾਂ ਬਹਿ ਜਾਣਾ, ਚੱਲ ਛਤਰੀ ਤੇ ਆਜੂ। ਇਹ ਕਿੱਧਰ, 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 ਕਿੱਧਰ? ਡੰਡਾ ਥੱਲੇ ਕਰ ਲਾ ਤੂੰ।
ਆ ਦੇ ਆਪਣਾ ਇੱਧਰ ਵਾ।
ਲੈ ਵੀ।
ਇੱਧਰ ਵਾ।
ਇਹ ਉਹ ਬਹਿ ਗਿਆ ਜੰਗਲੇ ਤੇ। ਆ ਇੱਥੋਂ ਉਡਾ, ਜੰਗਲੇ ਤੇ ਬਹਿ ਗਿਆ। ਲੈ ਵੀ ਦੇਵ ਚਲੇ ਗਿਆ ਛਤਰੀ ਵਾਲਾ ਲੈਣ। ਆ ਬੱਚਾ ਤੇ ਦੋ ਬੱਚੇ ਹੋਰ ਉੱਚੇ ਵਾਲੇ ਜਾਂਦੇ ਆ, ਕਿਤੇ ਹੋਰ ਪਾਸੇ ਨਾ ਲੰਘ ਜਾਣ। ਆ ਕੱਛ ਝਾਲਰ ਵਾਲਾ ਉੱਡ ਗਿਆ ਨਵਾਂ, ਹਰਾ ਟੂਸਾ ਤੇ ਕਾਲਾ ਟੂਸੇ ਵਾਲਾ ਨਵਾਂ ਤੇ ਗੁਲਾਬੀ ਫੱਟੀ ਵਾਲਾ ਨਵਾਂ ਉੱਡ ਗਿਆ। ਆਹ ਦੇਖ ਲਓ, ਤਿੰਨ ਬੱਚੇ ਉੱਡ ਗਏ ਨਵੇਂ। ਦੋ ਬਹਿ ਗਏ ਸੀਗੇ, ਉੱਡੇ ਤਾਂ ਪੰਜ ਸੀਗੇ, ਦੋ ਬਹਿ ਗਏ, ਤਿੰਨ ਫਿਰਦੇ ਆ। ਨਾਲ ਨਾਲ ਚੱਲ ਰਹੀ ਆ ਚਾਹ ਤੇ ਨਾਲ ਨਾਲ ਆਪਣੇ ਬੱਚੇ ਉੱਡ ਰਹੇ ਆ ਤੇ ਉਹ ਵੀ ਨਵੇਂ। ਹੁਣ ਇਹ ਵੀ ਉਹ ਸੱਤਾਂ ਅੱਠਾਂ ਦੇ ਨਾਲ ਗਰੁੱਪ ਚੜਾਇਆ ਕਰਾਂਗੇ। ਗਰੁੱਪ ਉਹਨਾਂ ਦਾ ਆਪਾਂ ਤਕੜਾ ਤੇ ਵੱਡਾ ਕਰ ਦੇਣਾ। ਆ ਬਾਕੀ ਬੈਠੇ ਆ, ਕਿੱਧਰ ਗਿਆ, ਨਿਗਾਹ ਰੱਖਣੀ ਪੈਣੀ ਆ। ਆ ਆਉਂਦਾ ਕਾਲਕਾਂ ਤਾਂ ਲਾਲ ਫੱਟੀ ਵਾਲਾ। ਦੂਜੇ ਕਿੱਧਰ ਗਏ? ਇੱਕ ਆ ਆਉਂਦਾ ਹਰਾ ਟੂਸਾ ਤੇ ਕਾਲਾ ਟੂਸਾ, ਇੱਕ ਹੋਰ ਸੀਗਾ, ਉਹ ਕਿੱਧਰ ਗਿਆ? ਇੱਕ ਉਹ ਫਿਰਦਾ ਗੁਲਾਬੀ ਕੱਛ ਕਾਲੀ ਝਾਲਰ। ਇਹਨਾਂ ਨੂੰ ਲਾਉਣੇ ਆ ਕੇਰਾਂ ਹੁਣ।
ਉਹ ਵੀ ਮਿੱਤਰ ਇੱਧਰ ਪਿਆ ਹੋਇਆ ਗਿਆ। ਬੱਚੇ ਵਾਲੇ ਉੱਤੇ ਉੱਤੇ ਨੂੰ ਉੱਤੇ ਜਾਣ ਲੱਗ ਗਏ।
ਪਰੇ ਨੂੰ ਜਾਣ ਲੱਗ ਗਏ, ਹੈ ਜਮਾਂ ਨਵੇਂ ਹੀ ਆ।
ਆਓ।
ਆ ਜਾ, ਆ ਜਾ, ਪਹਿਲੇ ਦਿਨ।
ਨਾ ਨਾ, ਪਹਿਲੇ ਦਿਨ ਉੱਡਦੇ ਆ ਤਾਂ ਸੂਟ ਜੀ ਮਾਰਦਾ ਵਾ। ਇਹਦਾ ਝਾਕਦਾ।
ਚੱਕਰ ਐ ਆ ਵੀ ਉਰੇ ਪਰੇ ਚਲੇ ਗਏ, ਵਾਪਸ ਨਹੀਂ ਆਉਣਾ। ਆ ਜਾ, ਆ। ਲਓ ਵੀ ਵੱਡਾ ਬਾਂਸ ਪਾ ਲਿਆ, ਛਤਰੀ ਵਾਲਾ ਬੰਨ੍ਹ ਲਿਆ। ਦੇਵ, ਛਤਰੀ ਭੜਕਾ ਲਾ ਕੇਰਾਂ ਫਿਰ ਵੱਡੇ ਬਾਂਸ ਵਾਲੀ ਅੱਜ। ਰਹਿਣ ਦੇ, ਰਹਿਣ ਦੇ, ਸੈਟਰਾਂ ਦੇ ਰਹਿਣ ਦੇ, ਰਹਿਣ ਦੇ, ਰਹਿਣ ਦੇ। ਆ ਪਟਾਸ ਸਾਂਭ ਤੇ, ਥੋੜੀ ਜਿਹੀ ਰਹਿ ਗਈ, ਪਟਾਸ ਵੀ ਨਵੀਂ ਲੈ ਕੇ ਆਉਣੀ ਪੈਣੀ ਆ। ਦੋ ਬੱਚੇ ਆ ਆ ਗਏ ਤੇ ਇੱਕ ਬੱਚਾ ਨਹੀਂ ਦੀਂਹਦਾ ਸਾਨੂੰ ਕਿੱਧਰ ਗਿਆ।
ਇੱਕ ਬੱਚੇ ਤੇ ਨਿਗਾਹ ਮਾਰ ਮਾੜੀ। ਕਾਲਾ ਲਾਲ ਟੂਸਾ, ਕਾਲਾ ਤੇ ਹਰਾ ਟੂਸਾ, ਪੂਰਾ ਘੈਂਟ ਬੱਚਾ ਉਹ ਆਪਣਾ। ਬੱਚਾ ਹੀ ਨਹੀਂ ਦਿਖ ਰਿਹਾ, ਕਿੱਧਰ ਗਿਆ? ਉਹ ਆ ਗਿਆ।
ਉਹ ਆ ਗਿਆ।
ਆ ਆ ਗਿਆ ਬੱਚਾ ਕਹਿੰਦੇ। ਲਓ ਵੀ, ਆਹ ਬੱਚਾ ਤੇ ਕਾਲਕਾਂਤਾ ਬੱਚਾ ਤਾਂ ਬਹਿ ਕੇ ਉੱਡ ਗਏ ਦੁਬਾਰੇ ਲਾਹੁੰਦਿਆਂ ਲਾਹੁੰਦਿਆਂ। ਆਹ ਬੱਚਾ ਕਮਲਾ ਹੀ ਹੋ ਗਿਆ, ਛਤਰੀ ਨੂੰ ਦੇਖਦਾ ਹੀ ਨਹੀਂ, ਕੋਠਿਆਂ ਨਾਲ ਰਗੜੀ ਜਾਂਦਾ ਆਪਦੇ ਆਪ ਨੂੰ। ਇਹਨੂੰ ਹੁਣ ਟੈਂਕੀ ਵਾਲੇ ਤੇ ਚੜ੍ਹਿਆ ਲਾਹੁਣ। ਆ ਕਾਲਕਾਂਤਾ ਤਾਂ ਦੁਬਾਰੇ ਦੁਬਾਰੇ ਉੱਡ ਕੇ ਬਹਿਣ ਲੱਗ ਗਿਆ, ਇਹ ਤਾਂ ਗਿਆ ਨਹੀਂ ਕਿਤੇ। ਆਹ ਬੱਚਾ ਤਾਂ ਕਮਲਾ ਹੀ ਹੋ ਗਿਆ ਇੱਕ ਹਿਸਾਬ ਦਾ। ਛਤਰੀ ਨੂੰ ਝਾਕਦੇ ਨਹੀਂ, ਪਤਾ ਨਹੀਂ ਕੀ ਚੱਕਰ ਪੈ ਗਿਆ ਇਹਨੂੰ। ਛਤਰੀਆਂ ਕੋਲ ਦੀ ਲੰਘ ਜਾਂਦਾ, ਹੁਣ ਬੈਠੂ ਲੱਗਦਾ। ਆਹ ਦੇ, ਆਹ ਦੇ। ਲੈ, ਛਤਰੀ ਨੂੰ ਦੇਖਦੇ ਨਹੀਂ, ਪਤਾ ਨਹੀਂ ਕੀ ਚੱਕਰ ਆ। ਆ ਲੈ ਵਲੌਗ ਬਣਾ ਤੂੰ। ਉਹ ਬੱਚੇ ਦੇ ਦਿਖਾ, ਉਹ ਦੇ ਜਾਂਦਾ ਜਿਹੜਾ।
ਲਓ ਵੀ ਮਿੱਤਰੋ, ਬੱਚਾ ਆਪਣਾ ਕਿੱਥੇ ਫਿਰ? ਉਹ
ਜ਼ੋਰ ਮਾਰੀ ਜਾਂਦਾ ਉਹ।
ਉਹ ਦੇ ਆ ਗਿਆ।
ਥੱਲੇ ਬਹਿ ਜਾ, ਥੱਲੇ।
ਆ ਦੇ, ਥੱਲੇ ਬੈਠ ਜੀ।
ਛਤਰੀ ਵੀ ਟੇਢੀ ਕਰਤੀ ਉਹਦੇ ਵੱਲ, ਐਂ ਦਿਖਾ ਦੇ ਆ ਦੇ। ਵੀ ਚਿੰਬੜ ਜਾ ਬੱਚਾ।
ਉਹ ਦੇ ਬੱਚਾ ਆ ਗਿਆ ਨੀਵਾਂ।
ਆ ਜਾ, ਆ ਜਾ, ਆ।
ਆ।
ਲੈ, ਝਾਕਦਾ ਹੀ ਨਹੀਂ ਛਤਰੀ ਨੂੰ ਤਾਂ।
ਜਮਾਂ ਨਹੀਂ ਝਾਕਦਾ।
ਧੁੱਪ ਲਵਾਈ ਆ ਇਹ।
ਜਮਾਂ ਨਹੀਂ ਝਾਕਦਾ ਛਤਰੀ ਨੂੰ।
ਬੰਦ ਕਰ।
ਥਾਪੇ ਤਾਂ ਮਾਰਨ ਲੱਗ ਗਿਆ ਲੋ ਵੀ।
ਛਤਰੀ ਨੂੰ ਦੇਖਦੇ।
ਦੇਖ, ਹੁਣ ਦੇਖਣ ਲੱਗ ਗਿਆ, ਪਹਿਲਾਂ ਬੁੰਦਲ ਗਿਆ ਸੀ।
ਪਹਿਲਾਂ ਝਾਕਦਾ ਨਹੀਂ ਛਤਰੀ ਨੂੰ।
ਪਹਿਲਾਂ ਜਮਾਂ ਵੀ ਨਹੀਂ ਝਾਕਦਾ ਸੀਗਾ। ਹੁਣ ਤਾਂ ਹੁਣ ਵੀ ਉਹੀ ਬਸ ਥਾਪੇ ਜਿਹੇ ਮਾਰੀ ਜਾਂਦਾ, ਝਾਕਦਾ ਤਾਂ ਹੁਣ ਵੀ ਨਹੀਂ, ਥੋੜਾ ਥੋੜਾ।
ਝਾਕਦਾ ਨਹੀਂ ਉਹੀ। ਹੋਇਆ ਹੋਇਆ।
ਆਹੋ, ਮਸਤੀ ਜਿਹੀ ਚ ਆ।
ਉਹ ਚਲੇਗਾ।
ਪਹਿਲੀ ਵਾਰ ਉੱਡਿਆ ਨਾ ਮਸਤੀ ਚ, ਉਹ ਦੂਰ ਚਲੇ ਗਿਆ।
ਹੁਣ ਨਿਗਾਹ ਰੱਖਣੀ ਪੈਣੀ, ਜੇ ਬਾਹਰ ਵੀ ਬਹਿ ਗਿਆ।
ਉਹ ਦੇਖੋ, ਉਹ ਮੰਦਰ ਤੋਂ ਵੀ ਪਰੇ ਗਿਆ, ਮੰਦਰ ਤੋਂ ਵੀ ਪਰੇ, ਉਹ ਵਾਲੇ।
ਉੱਥੇ ਲੈ ਕੇ ਜਾਣੀ ਪੈਣੀ
ਮੰਦਰ ਦੇ ਉੱਤੇ ਹੀ ਆ, ਮੈਂ ਸਮਝ ਕੇ ਚੱਲੋ।
ਰੱਬ ਕਰੇ ਘਰੇ ਆ ਜੀ। ਬੱਚੇ ਨੂੰ ਭੜਕਾਈਆਂ ਮਾਰੀ ਜਾਂਦੇ ਆ ਤੇ ਇੱਕਦਮ ਸ਼ੂਟ ਮਾਰ ਕੇ ਬੈਠੂ ਛਤਰੀ ਨੂੰ, ਉਦਾਂ ਦਾ ਦੇਖਦਾ ਨਹੀਂ ਇਹ।
ਆਇਆ।
ਜਮਾਂ ਵੀ ਨਹੀਂ ਮੰਨਦਾ ਛਤਰੀ ਨੂੰ। ਆਹ ਵਾਲਾ ਬੱਚਾ। ਮਾੜੀ ਜਿਹੀ ਵੀ ਛਤਰੀ ਤਾਂ ਮੰਨੇ।
ਝਾਕ ਤਾਂ ਕਰ।
ਮਾੜੀ ਜਿਹੀ ਵੀ ਨਹੀਂ ਛਤਰੀ ਮੰਨਦਾ। ਆ ਛਤਰੀ ਭੜਕਾ ਭੜਕਾ ਐ ਟੇਢੀਆਂ ਕਰ ਕਰ ਦਿਖਾਈ ਜਾਂਦੇ ਆ ਵੀ ਆ ਜਾ, ਆ ਜਾ, ਆ ਜਾ, ਪਰ ਛਤਰੀ ਨੂੰ ਜਮਾਂ ਨਹੀਂ ਝਾਕਦਾ। ਜ਼ੋਰ ਮਾਰੀ ਜਾਂਦਾ ਵਾ, ਛੋਟਾ ਜਿਹਾ ਬੱਚਾ ਹਲੇ ਜਮਾਂ ਹੀ। ਦੇਵ ਨੇ ਜਾਣ ਕੇ ਉਡਾਇਆ ਆਹ ਵਾਲਾ ਵੀ ਜਾਣ ਕੇ ਜ਼ੋਰ ਲੱਗੂ ਇਹਦਾ।
ਤੂੰ ਕਿਹਾ ਸੀ ਤੂੰ, ਮੈਂ ਤਾਂ ਉਡਾਇਆ।
ਤੇ ਹਲੇ ਉਹ ਮਗਰਲੇ ਬਹਿ ਗਏ, ਚੱਲ ਛੋਟੇ ਬੱਚੇ ਦੋ ਲਾਲ ਜਿਹੇ ਸਿਰਾਂ ਵਾਲੇ। ਉਹ ਚਲੇ ਗਿਆ ਬੱਚਾ, ਦੇਖੋ ਪਿੰਡੋਂ ਬਾਹਰ ਨੂੰ ਜਾਂਦਾ ਲੈ।
ਲੋ।
ਉਹੀ ਕਮਲਿਆਂ ਵਾਂਗੂ ਸਾਰਾ ਪਿੰਡ ਗਾਹੀ ਜਾਂਦਾ। ਪੱਧਰੇ ਪੱਧਰੇ ਉੱਡਦਾ ਵਾ, ਸਾਰੇ ਪਿੰਡ ਤੇ ਗੇੜਾ ਦਿੰਦਾ ਸਾਰੇ ਤੇ। ਆ ਆ ਗਿਆ ਹੁਣ। ਦੇਵ ਥੱਲੇ ਬਹਿ, ਤੇਰੀ ਟੋਪੀ ਤੋਂ ਨਾ ਡਰਦਾ ਹੋਵੇ। ਆ ਆਉਂਦਾ ਹੁਣ ਗੁਰਦੁਆਰੇ ਕੋਲੇ। ਆ ਦੇ।
ਟੋਪੀ ਲਾ।
ਉਹ ਲੈ, ਪਰੇ ਨੂੰ ਮੂੰਹ ਕਰ ਲਿਆ ਛਤਰੀ ਨੂੰ ਦੇਖ ਕੇ ਤਾਂ। ਉਹ ਜਾਣ ਲੱਗ ਗਿਆ ਪਰੇ ਨੂੰ ਹੁਣ। ਨਿਗਾਹ ਰੱਖ ਦੇਵ, ਤੇਰੀ ਨਿਗਾਹ ਕਿੱਥੇ ਆ? ਦਿਖਾ ਬੱਚਾ ਕਿੱਥੇ ਆ?
ਉਹ ਦੇ।
ਉਹ ਜਾਂਦਾ ਬੱਚਾ ਆਪਣੇ ਕੈਮਰੇ 'ਚ ਪੂਰਾ ਕੈਦ ਆ। ਜਿਵੇਂ ਬਾਜੀ ਤੇ ਨਹੀਂ ਲਾਸਟ ਵਾਲੇ ਟਾਈਮਾਂ 'ਚ ਫਿਰਦਾ ਹੁੰਦਾ, ਉਵੇਂ ਫਿਰਦਾ। ਕਿੱਧਰ ਗਿਆ?
ਉਹ ਜਾਂਦਾ।
ਕੈਮਰੇ ਤੋਂ ਬਾਹਰ ਹੋ ਗਿਆ ਮੇਰੇ। ਆ ਜਾਂਦਾ, ਆ ਜਾਂਦਾ, ਆ ਜਾਂਦਾ।
ਐਂ ਬਾਜੀ ਤੇ ਲਾਈਵ ਚੱਲਦਾ ਹੁੰਦਾ, ਐਂ ਕਬੂਤਰ ਦੀਂਹਦਾ ਹੁੰਦਾ, ਲਾਸਟ ਵਾਲੇ ਟਾਈਮਾਂ 'ਚ ਫਿਰਦਾ। ਉਹ ਕੰਮ ਕਰਦਾ ਆ, ਤਾਂ ਲਾਈਵ ਵਾਲੀ ਬਣ ਜੀ ਆਪਾਂ।
ਆ ਗਿਆ।
ਆਪਣੇ ਘਰ ਵਾਲੇ ਨੂੰ, ਆਪਣੇ ਘਰ ਵੱਲ ਨੂੰ ਨਹੀਂ ਆਉਂਦਾ ਹਲੇ ਤਾਂ।
ਪੂਰੀ ਦੁਨੀਆ ਦੇਖ ਕੇ ਆਉਂਦਾ।
ਸਾਰਾ ਪਿੰਡ ਕਹੇ।
ਪਿੰਡ।
ਉਹ ਦੇਖ ਲਓ, ਬਾਹਰ ਲਾਤਾਂ ਦੇ ਰਾਹ ਤੇ ਫਿਰਦਾ ਹੁਣ।
ਅੱਜ ਕਹਿੰਦਾ ਪਿੰਡ ਹੀ ਦੇਖ ਲਈਏ ਪੂਰਾ।
ਹੁਣ ਸਿੱਧਾ ਆਉਂਦਾ ਇਹਨੂੰ ਹਨਾ। ਉਹ ਦੇ।
ਇੱਧਰ ਨੂੰ ਜਾਣ ਲੱਗ ਗਿਆ, ਹੁਣ ਆ ਗਿਆ ਸਿੱਧਾ ਇੱਧਰ ਨੂੰ।
ਆ ਦੂਜਾ ਵੀ ਆ ਗਿਆ।
ਲਓ।
ਲੈ, ਆਹ ਤਾਂ ਆਪ ਹੀ ਬਹਿ ਗਿਆ ਆ ਕੇ।
ਇਹ ਵੀ ਆਉਣ ਇਹ ਮਾਰ ਭੜਕਾਈਆਂ।
ਆ ਵੀ ਆ ਗਿਆ। ਆ ਜਾ, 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 ਜਾ।
ਇਹ ਡਰਦਾ ਕਾਹਦੇ ਕਰਕੇ ਆ?
ਸਮਝੋਂ ਬਾਹਰ ਆ, ਕੀ ਚੱਕਰ ਪੈ ਗਿਆ। ਲੈ ਵੀ ਇਹਨੂੰ ਭੜਕਾ ਕੇ ਫੇਰ ਮਿਲਦੇ ਆ ਤੁਹਾਨੂੰ, ਇਹਨੂੰ ਲਾਹ ਲਈਏ ਕੇਰਾਂ ਹੁਣ। ਇੱਕ ਬੱਚਾ ਫੜ ਕੇ ਲੈ ਕੇ ਆਏ ਸੀ ਬਾਹਰੋਂ, ਉਹ ਕਿਸੇ ਨੇ ਚੱਕ ਲਿਆ ਸੀ ਰਾਹ 'ਚੋਂ, ਬੰਦਾ ਲਈ ਆਉਂਦਾ ਸੀ ਤੇ ਉਹਨੇ ਆਪਾਂ ਨੂੰ ਫੜਾਤਾ। ਦੂਜਾ ਬੱਚਾ ਕੱਚ ਦੇ ਝਾਲਰ ਵਾਲਾ ਟਾਵਰ ਤੇ ਬਹਿ ਗਿਆ। ਹੁਣ ਆਤਿਸ਼ਬਾਜ਼ੀ ਤੇ ਸੀਖਾਂ ਡੱਬੀ ਤੇ ਲੈ ਕੇ ਜਾਣੀ ਪੈਣੀ ਆ। ਟਾਵਰ ਤੇ ਜੇ ਬੈਠਾ ਰਹਿ ਗਿਆ, ਉਹਨੇ ਉੱਥੇ ਵਾਰੀ ਵਾਰੀ ਆਦਤ ਪਾ ਲੈਣੀ ਆ ਬਹਿਣ ਦੀ। ਉਹਨੂੰ ਮੈਂ ਪਾ ਲਿਆ। ਲਓ ਵੀ, ਉਹ ਬਹਿ ਗਿਆ ਆ ਕੇ ਟਾਵਰ ਤੇ ਕਬੂਤਰ, ਬੱਚਾ ਆਪਣਾ ਕੱਚ ਝਾਲਰ ਵਾਲਾ ਗਿੱਝਿਆ ਹੋਇਆ ਸੀਗਾ, ਦੋ ਤਿੰਨ ਵਾਰ ਉੱਡ ਕੇ ਵੀ ਬਹਿ ਗਿਆ, ਪਤਾ ਨਹੀਂ ਕਿਵੇਂ ਬਹਿ ਗਿਆ। ਇੱਧਰ ਲਿਆਇਆ ਜੰਤਰ, ਪਹਿਲਾਂ ਤਾਂ ਬੀਅਰ ਵਾਲੀ ਬੋਤਲ ਜਿਹੀ ਗਲੀ ਕੱਢੀ। ਐਂ ਨਹੀਂ ਚਲਾਉਣਾ, ਐਂ ਨਹੀਂ ਚਲਾਉਣਾ, ਖੜ ਜਾ, ਮੈਂ ਸੈੱਟ ਕਰਦਾ।
ਆਈਂ ਹੋਊਗਾ।
ਇੱਥੋਂ ਸੈੱਟ ਆ ਨਾ।
ਚਲਾ ਨਾ।
ਖੜ ਜਾ, ਖੜ ਜਾ, ਸੈੱਟ ਆ। ਉਹਦੇ ਵੱਲ ਨੂੰ
ਇੱਧਰ ਨੂੰ ਜਾਊਗਾ ਫਿਰ ਇਹ ਤਾਂ।
ਹੁਣ ਸਹੀ ਆ?
ਹਾਂ।
ਚੱਲ ਚਲਾ ਦੇ ਫਿਰ, ਦੇਖੀ ਜਾਊ ਬਾਬੇ ਦਾ ਨਾਂ ਲੈ ਕੇ। ਲਾ ਦੇ ਅੱਗ। ਲੈ ਵੀ ਆਤਿਸ਼ਬਾਜ਼ੀ ਨੂੰ ਲੱਗ ਗਈ ਅੱਗ, ਉੱਡ ਜਵੇ ਕੇਰਾਂ ਬਸ ਰੱਬ ਕਰੇ। ਉਹ ਆ ਗਈ। ਉਹ ਵੀ ਘਰੇ ਆ ਗਏ ਤੇ ਉਹ ਬੈਠਾ ਸਾਹਮਣੇ ਬੱਚਾ ਆਪਣਾ, ਉਹ ਬੈਠਾ। ਤੇ ਆਤਿਸ਼ਬਾਜ਼ੀ ਨੂੰ ਧੁੱਪ ਲਵਾ ਦੇ, ਆਤਿਸ਼ਬਾਜ਼ੀਆਂ ਸਾਰੀਆਂ ਮੜੀਆਂ ਉਹ ਧੁੱਪੇ ਰੱਖ ਦੇ।
ਆਤਿਸ਼ਬਾਜ਼ੀ ਨਾ ਟੀਨਾਂ ਤੇ ਜਾ ਕੇ ਵੱਜੀ।
ਆਤਿਸ਼ਬਾਜ਼ੀ ਥੋੜੀ ਜਿਹੀ ਸਲਾਬੀ ਹੋ ਗਈ ਹੋਣੀ ਆ, ਤਾਂ ਨਹੀਂ ਤਾਂਹ ਨੂੰ ਗਈ। ਤਾਂ ਕਰਕੇ ਕੋਈ ਨਹੀਂ, 15 ਕੁ ਮਿੰਟ ਹੋਰ ਦੇ ਦੇ, ਜੇ ਤਾਂ ਨਾ ਬੱਚਾ ਉੱਡਿਆ ਫਿਰ ਇੱਕ ਹੋਰ ਲੈ ਜਾਵਾਂਗੇ। ਇਹਨਾਂ ਧੁੱਪ ਜਿਹੀ ਲਵਾਉਣੀ ਆ ਮਾੜੀ, ਫਿਰ ਸੈੱਟ ਜਿਹੀਆਂ ਹੋ ਜਾਣਗੀਆਂ ਇਹ।
ਇੱਕ ਤਾਂ
ਬੱਚਾ ਬਹਿ ਗਿਆ ਯਾਰ, ਹਟ ਜਵੇ ਕੇਰਾਂ, ਆਦਤ ਨਾ ਪੈ ਜੇ ਉਹਨੂੰ। ਬਾਕੀ ਬੱਚੇ ਸਾਰੇ ਆ ਗਏ। ਉਹ ਆਤਿਸ਼ਬਾਜ਼ੀਆਂ ਨੂੰ ਧੁੱਪ ਲਵਾਤੀ।
ਉਹ
ਲੈ ਬੱਚਿਆਂ ਨੂੰ ਚੋਗਾ ਚਾਗਾ ਦੇ ਕੇ ਤੇ ਪਾਣੀ ਦੇ ਕੇ ਬਿਠਾਤਾ ਆਪਾਂ, ਪਰ ਹਲੇ ਤੱਕ ਆਪਣਾ ਬੱਚਾ ਨਹੀਂ ਉੱਥੋਂ ਉੱਡਿਆ। ਬੱਚੇ ਨੂੰ ਦੇਖੀ ਜਾਂਦੇ ਆ ਵੀ ਕਦੋਂ ਉੱਡੂ, ਕਦੋਂ ਉੱਡੂ, ਬੱਚਾ ਉੱਡਿਆ ਨਹੀਂ ਹਲੇ। ਮੈਨੂੰ ਲੱਗਦਾ ਦੁਬਾਰੇ ਆਤਿਸ਼ਬਾਜ਼ੀ ਲੈ ਕੇ ਜਾਣੀ ਪੈਣੀ ਆ। ਤੇ ਸਾਡੀ ਖੁਰਾਕ ਵੀ ਆ ਗਈ, ਬੱਚਿਆਂ ਨੂੰ ਖੁਰਾਕ ਦੇਤੀ। ਸਾਡੀ ਖੁਰਾਕ ਤੁਹਾਨੂੰ ਦਿਖਾ ਦਈਏ। ਹਾਂਜੀ ਬਾਈ ਜੀ, ਕੀ ਆ ਜੀ ਇਹ?
ਚੂਰਮੀ।
ਹੈਂ?
ਚੂਰੀ।
ਚੂਰਮੀ ਕੀ ਹੁੰਦੀ ਆ?
ਚੂਰੀ।
ਚੂਰੀ ਆ ਇਹ, ਦੇਸੀ ਘਿਓ ਚ ਕੁੱਟੀ ਹੋਈ, ਠੀਕ ਆ ਨਾ? ਦੇਸੀ ਘਿਓ ਕਦੇ ਦੇਖਿਆ ਤੂੰ?
ਹਾਂ।
ਕਿਹੋ ਜਿਹਾ ਹੁੰਦਾ?
ਪੀਲਾ ਜਿਹਾ ਹੁੰਦਾ।
ਨਹੀਂ ਦੇਖਿਆ, ਚੱਲ ਕੋਈ ਨਹੀਂ।
ਪੀਲਾ ਪੀਲਾ ਜਿਹਾ ਹੁੰਦਾ।
ਬਾਕੀ ਬੱਚਾ ਉੱਡ ਖੜੇ ਤੇ ਕਰਦੇ ਆ ਫਿਰ, ਬੱਚੇ ਨੂੰ ਭੜਕਾ ਲਾਂਗੇ, ਹੋਰ ਕੀ ਆ। ਜਿਹੜਾ ਸਾਡਾ ਹੈ ਨਹੀਂ, ਉਹ ਸਾਡੇ ਆਈ ਜਾਂਦਾ, ਪਤਾ ਨਹੀਂ ਕਿਹਦਾ। ਤੇ ਸਾਡੇ ਵਾਲਾ ਬੈਠਾ ਮੌਜ ਨਾਲ ਟਾਵਰ ਤੇ।
ਮੈਂ ਕਿਹਾ
ਟਾਵਰ ਤੋਂ ਉੱਡ ਕੇ ਆ ਗਿਆ ਬੱਚਾ ਆਪਣੇ ਆਪ ਛਤਰੀਆਂ ਤੇ।
ਮੈਂ ਕਿਹਾ ਫੰਗ ਜੇ ਕੌਣ ਮਾਰਦਾ?
ਹੈਂ?
ਮੈਂ ਕਿਹਾ ਫੰਗ ਜੇ ਕੌਣ ਮਾਰਦਾ ਕਬੂਤਰ?
ਲੈ ਵੀ ਆ ਗਿਆ ਆਪੇ ਹੀ, ਲੈ। ਸਾਰਾ ਪਤਾ ਸੀ ਘਰ ਦਾ, ਤਾਂ ਚਾਣਚੱਕ ਹੀ ਬਹਿ ਗਿਆ, ਪਤਾ ਨਹੀਂ ਕਿਵੇਂ। ਚੋਬਰ ਬਹਿ ਗਿਆ।
ਸਾਡੀ 22 ਰੁਪਏ ਦੀ ਇੱਕ ਨੂੰ ਸਾਈਜ਼ ਕਰਾ।
ਹੋਰ ਕੀ, ਚੋਬਰ ਆ ਗਿਆ ਘਰੇ ਘਰੇ।
ਸ਼ੁਕਰ ਆ ਪਰਮਾਤਮਾ ਦਾ ਬਹੁਤ ਬਹੁਤ, ਬੱਚਾ ਘਰੇ ਆ ਗਿਆ ਸਾਡਾ। ਕੱਲ੍ਹ ਨੂੰ, ਹੁਣ ਕੱਲ੍ਹ ਨੂੰ ਨਹੀਂ ਜਾਂਦਾ ਯਾਰ, ਗਾਰੰਟੀ ਆ ਮੇਰੀ ਟਾਵਰ ਤੇ। ਇਹਦਾ ਜਾਣ ਚੱਕ ਐਂ ਬਰੋਬਰ ਜਾਂਦਾ ਜਾਂਦਾ ਨਾ, ਮੂਹਰੇ ਟਾਵਰ ਆ ਗਿਆ, ਬਸ ਟਾਵਰ ਨੂੰ ਚੰਬੜ ਗਿਆ। ਯਾਨੀ ਕਿ ਐ ਮਿੱਥ ਕੇ ਨਹੀਂ ਗਿਆ ਵੀ ਬਹਿਣਾ ਹੀ ਟਾਵਰ ਤੇ ਜਾਂ ਕੁਛ ਹੋਰ। ਥੱਲੇ ਲੈ ਕੇ ਜਾਣ ਦਾ ਟਾਈਮ ਹੋ ਗਿਆ ਬੱਚਿਆਂ ਨੂੰ। ਇੱਕ ਬੱਚਾ ਤਾਂ ਵਾਪਸ ਆ ਗਿਆ, ਉਹਨੂੰ ਵੀ ਤਾੜਦੇ ਆ। ਬਾਕੀ ਅੱਜ ਦਾ ਵਲੌਗ ਉਰੀ ਐਂਡ ਕਰਦੇ ਆ ਮਿੱਤਰੋ, ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਵਲੌਗ ਕਿਵੇਂ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਮੇਰੇ ਵੀਡੀਓ।